ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ novel-ਰਾਤ ਬਾਕੀ ਹੈ, ਪੁਲਾੜ ਦਾ ਦੂਸਰਾ ਭਾਗ। ਸਾਰੀ ਰਾਤ ਟਿਮਕ ਲੱਗੀ ਰਹੀ। ਚਰਨ ਨੂੰ ਉੱਕੀ ਨੀਂਦ ਨਾ ਆਈ। ਰਾਤੋ-ਰਾਤ ਉਸ ਬਹੁਤ ਕੁਝ ਬਣਾ ਕੇ ਢਾਹ ਦਿੱਤਾ। ਉਸ ਦੀ ਜਾਗੋ ਮੀਟੀ ਨੇ ਕਈ ਸੁਪਨੇ ਬਣਾਏ, ਪਰ ਉਸ ਦੀ ਹੋਸ਼ ਜ਼ਰਬਾਂ ਨੇ ਬੁਰੀ ਤਰ੍ਹਾਂ ਤੋੜ ਦਿੱਤੇ। ਸਵੇਰੇ ਉੱਠਦਾ ਹੀ ਉਹ ਰੇਲਵੇ ਸਟੇਸ਼ਨ ਨੂੰ ਤੁਰ ਪਿਆ। ਉਸ ਦਾ ਮਨ ਜਾਣ, ਨਾ ਜਾਣ ਦੀਆਂ ਦਲੀਲਾਂ ਵਿੱਚ ਇੱਧਰ-ਉੱਧਰ ਡੋਲ ਰਿਹਾ ਸੀ। ਮੈਨੂੰ ਜਾਣਾ ਚਾਹੀਦਾ ਹੈ। ਊਹੂੰ, ਮੈਨੂੰ ਨਹੀਂ ਜਾਣਾ ਚਾਹੀਦਾ। ਮੈਂ ਕਿਉਂ ਨਾ ਜਾਵਾਂ? ਮੈਂ ਜਾਵਾਂ ਵੀ ਕਿਉਂ? ਟਿਕਟ ਬਾਬੂ ਨੇ ਉਸ ਨੂੰ ਪੁੱਛਿਆ। ਟਿਕਟ ਕਿੱਥੋਂ ਦੀ ਸਰਦਾਰ ਜੀ? ਪਟਿਆਲੇ ਦੀ। ਰਾਜ ਕੋਲ ਜਾਣ ਦੀ ਥਾਂ ਉਹ ਪਟਿਆਲੇ ਭਰਪੂਰ ਕੋਲੇ ਜਾ ਰਿਹਾ ਸੀ। ਜ਼ਖ਼ਮ ਉਸ ਦਾ ਘੁੱਟਿਆ ਹੋਇਆ ਸੀ, ਹੰਝੂ ਰੁਕੇ ਹੋਏ ਰੋਕੇ ਹੋਏ। ਉਸ ਨੂੰ ਸਿਆਣੀ ਸਿਆਣੀ ਹਮਦਰਦੀ ਦੀ ਲੋੜ ਸੀ। ਉਸ ਦੀ ਪੀੜ ਨੂੰ ਕੋਈ ਪੀ ਲਵੇ। ਕੀ ਰਾਜ ਮੇਰੇ ਜ਼ਖ਼ਮਾਂ 'ਤੇ ਫੰਬਾ ਨਾ ਰੱਖਦੀ? ਉਹ ਤਾਂ ਵਿਚਾਰੀ ਆਪ ਲਹੂ-ਲੁਹਾਨ ਹੈ। ਮੈਨੂੰ ਉਸ ਨੂੰ ਜਾ ਕੇ ਤਸੱਲੀ ਦੇਣੀ ਚਾਹੀਦੀ ਹੈ। ਭੂਰਾ ਮੈਨੂੰ ਕੋਈ ਚੰਗੀ ਸਲਾਹ ਦੇਵੇਗਾ। ਗੱਡੀ ਵਿੱਚ ਉਹ ਇੱਕ ਖੂੰਜੇ ਲੱਗਾ ਬੈਠਾ ਸੀ। ਹਕੀਕਤ ਦੇ ਇੱਕ ਹੀ ਥੱਪੜ ਨੇ ਉਸ ਦੀ ਜ਼ਿੰਦਗੀ ਦੀਆਂ ਕਲਪਨਾਵਾਂ ਦਾ ਢਾਂਚਾ ਬਖੇਰ ਕੇ ਰੱਖ ਦਿੱਤਾ ਸੀ। ਉਹ ਹਰ ਪਲ ਬਦਲਦੇ ਹਾਲਾਤ ਦੇਖਦਾ, ਮਹਿਸੂਸ ਕਰਦਾ ਤੇ ਮੁੜ ਉਹਨਾਂ ਨੂੰ ਸਮਾਜੀ ਜ਼ਿੰਦਗੀ 'ਤੇ ਢਾਲ-ਢਾਲ ਪਰਖਦਾ ਸੀ। ਉਸ ਦੇ ਇਰਾਦਿਆਂ ਨੂੰ ਬੇਵਫ਼ਾ ਪਹਿਲੂ ਢਾਹਾਂ ਲਾ ਰਹੇ ਸਨ। ਉਹ ਮਸਾਂ ਲੱਤਾਂ ਘੜੀਸਦਾ ਟਾਂਗੇ ਵਿੱਚੋਂ ਉਤਰ ਕੇ ਭਰਪੂਰ ਦੇ ਹੋਸਟਲ ਤੱਕ ਗਿਆ। ਭੂਰਾ ਵੀ ਹੁਣੇ ਕਾਲਜੋਂ ਆ ਕੇ ਕੱਪੜੇ ਬਦਲ ਰਿਹਾ ਸੀ। ਉਸ ਚੁੱਪ ਚਰਨ ਨੂੰ ਦੇਖਿਆ ਤੇ ਗਲਵੱਕੜੀ ਪਾ ਲਈ। "ਚਰਨੇ, ਮੀਂਹ ਤੇਰੇ ਆਉਣ ਨਾਲ ਹੀ ਪਿਆ ਏ।" "ਹਾਂ, ਹਾਂ।" ਉਹ ਭੂਰੇ ਵੱਲ ਦੇਖੀ ਜਾ ਰਿਹਾ ਸੀ ਤੇ ਚਾਹੁੰਦਾ ਸੀ ਭੂਰਾ ਉਸ ਨੂੰ ਸਾਰੇ ਨੂੰ ਜਾਣ ਲਵੇ, ਦੱਸਣ ਦੀ ਵੀ ਲੋੜ ਨਾ ਪਵੇ। ਉਹ ਦੱਸੇਗਾ ਵੀ ਕਿਵੇਂ? "ਕੀ ਗੱਲ ਐ ਚਰਨ?" ਭੂਰੇ ਦੀਆਂ ਅੱਖਾਂ ਹੈਰਾਨੀ ਵਿੱਚ ਡੋਰ-ਭੋਰ ਹੋ ਗਈਆਂ। ਚਰਨ ਨੇ ਰਾਜ ਦੀ ਚਿੱਠੀ ਭੂਰੇ ਨੂੰ ਦੇ ਦਿੱਤੀ ਅਤੇ ਸਿਰ ਮੇਜ਼ 'ਤੇ ਸੁੱਟ ਲਿਆ। ਕਮਰੇ ਵਿੱਚ ਉਹ ਦੋਵੇਂ ਸਨ। ਕਾਲੀ ਹਵਾ ਨਾਲ ਖਿੜਕੀ ਠੱਕ-ਠੱਕ ਵੱਜ ਰਹੀ ਸੀ। ਜਿਉਂ-ਜਿਉਂ ਭੂਰਾ ਖ਼ਤ ਪੜ੍ਹਦਾ ਜਾ ਰਿਹਾ ਸੀ, ਅਣਹੋਣੀ ਦਾ ਭਾਰ ਉਸ ਨੂੰ ਹਰਕਤਹੀਣ ਕਰਦਾ ਜਾ ਰਿਹਾ ਸੀ। ਸਾਰਾ ਖ਼ਤ ਪੜ੍ਹ ਲੈਣ ਤੋਂ ਬਾਅਦ ਪਿੱਛੋਂ ਉਸ ਵਿੱਚ ਹਿੰਮਤ ਨਹੀਂ ਰਹੀ ਸੀ ਕਿ ਇੰਨੀ ਵੀ ਪੁੱਛ ਸਕੇ ਕਿ ਇਹ ਸੱਚ ਹੈ? ਇਹ ਝੂਠ ਵੀ ਕਿਸ ਤਰ੍ਹਾਂ ਹੋ ਸਕਦਾ ਹੈ, ਜਦ ਰਾਜ ਆਪਣੇ ਹੱਥੀਂ ਲਿਖ ਰਹੀ ਹੈ। "ਤੈਨੂੰ ਕਦੋਂ ਮਿਲੀ ਇਹ ਚਿੱਠੀ? ਇਹ ਵਾਹਿਯਾਤ ਸਵਾਲ ਪੁੱਛ ਰਿਹਾ ਹੈਂ, ਮੇਰੇ ਅੰਦਰ ਕੱਦੂਕਸ ਹੋਇਆ ਪਿਆ।" ਚਰਨ ਨੇ ਇੱਕ ਪਲ ਭੂਰੇ ਵੱਲ ਅੱਖਾਂ ਚੁੱਕੀਆਂ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਸੜ ਕੇ ਧੂੰਆਂ ਉੱਠ ਰਿਹਾ ਸੀ। ਉਸ ਦਾ ਮੂੰਹ ਸੁੱਕਿਆ ਹੋਇਆ ਸੀ ਤੇ ਬੁੱਲ੍ਹਾਂ 'ਤੇ ਸਿੱਕਰੀ ਜੰਮੀ ਪਈ ਸੀ। ਭੂਰੇ ਨੇ ਚਿੱਠੀ ਮੇਜ਼ 'ਤੇ ਰੱਖੀ। ਉਹ ਕਸੀਸ ਭਰ ਕੇ ਕਮਰੇ ਦੀ ਬਾਰੀ ਨਾਲ ਆ ਲੱਗਾ। ਦੁਰਾਟੇ ਦੀ ਵਾੜ ਤੋਂ ਇੱਕ ਵਾਰ ਵਧੀਆ ਕਾਰ ਪ੍ਰਾਈਵੇਟ ਸੜਕ ਤੋਂ ਫੁਰਰ ਕਰਦੀ ਲੰਘ ਗਈ।
ਚਰਨ ਨੇ ਭੋਰੇ ਦੇ ਨੋਟਾਂ ਵਾਲੀ ਕਾਪੀ ਕਾਪੀ ਫੋਲ ਲਈ। ਅੰਗਰੇਜ਼ੀ ਦੇ ਕਿਸੇ ਸ਼ਾਇਰ ਦੀ ਕੋਟੇਸ਼ਨ ਦਰਜ ਸੀ, "ਪਿਆਰ ਸੌ ਵਾਰ ਕਤਲ ਕਰਦਾ ਹੈ, ਪ੍ਰੇਮੀ ਹਜ਼ਾਰ ਵਾਰ ਆਸ ਭਰਿਆ ਮੁਸਕਾਂਦਾ ਹੈ।" ਬਹੁਤ ਅੱਛਾ, ਚਰਨ ਨੇ ਮਨ ਵਿੱਚ ਕਹਿ ਕੇ ਕਾਪੀ ਦਾ ਬਟਨ ਮਾਰ ਦਿੱਤਾ। ਫਿਰ ਉਸ ਭੂਰੇ ਤੋਂ ਪੁੱਛਿਆ, "ਮੈਂ ਰਾਜ ਕੋਲ ਜਾਵਾਂ ਕਿ ਨਾ?" "ਜ਼ਰੂਰ ਜਾਣਾ ਚਾਹੀਦਾ।" "ਫਾਇਦਾ?" "ਫਾਇਦਾ? ਕੀ ਤੂੰ ਉਸ ਨੂੰ ਹੌਸਲਾ ਨਹੀਂ ਦੇਣਾ ਹੋਵੇਗਾ?" "ਕਿਸੇ ਨੂੰ ਹੌਸਲਾ ਦੇਣਾ ਚੰਗਾ ਹੈ। ਮੈਂ ਰਾਜ ਤੋਂ ਜਿੰਦ ਵਾਰ ਸਕਦਾ ਹਾਂ ਤੇ ਉਹ ਖੁਸ਼ ਹੋ ਸਕੇ। ਇਹ ਮਾਮੂਲੀ ਹਮਦਰਦੀ, ਮੈਨੂੰ ਤਾਂ ਸ਼ੱਕ ਹੈ, ਉਸਦੇ ਭਵਿੱਖ ਲਈ ਬਦਨਾਮੀ ਦਾ ਕਾਰਨ ਨਾ ਬਣ ਜਾਵੇ।" ਕੀ ਉਹ ਹੁਣ ਤੇਰੇ ਮਿਲਣ ਨੂੰ ਬਦਨਾਮੀ ਮਹਿਸੂਸ ਕਰੇਗੀ? ਕਰੇਗੀ ਨਹੀਂ, ਹੋ ਸਕਦੀ ਹੈ। ਤੂੰ ਉਸ ਨੂੰ ਇੰਨਾ ਓਪਰਾ ਹੋ ਗਿਆ? ਉਸ ਲਈ ਇੰਨਾ ਓਪਰਾ ਹੋ ਗਿਆ? ਜੇ ਕੋਈ ਅਗਾਂਹ ਜਨਮ ਹੁੰਦਾ, ਓਪਰਾ ਮੈਂ ਉਹਦੇ ਲਈ ਉਦੋਂ ਵੀ ਨਾ ਹੁੰਦਾ। ਮੇਰਾ ਮਤਲਬ ਹੈ, ਹੁਣ ਮੇਰੇ ਮਿਲਣ ਨਾਲ ਵੀ ਕੁਝ ਹਾਸਲ ਨਹੀਂ। ਰਾਜ ਮੈਨੂੰ ਮਿਲ ਨਹੀਂ ਸਕਦੀ। ਜ਼ਿੰਦਗੀ ਪਿਆਰ ਬਿਨਾਂ ਵਿਧਵਾ ਰਹੇਗੀ। ਚਰਨ ਹਉਕੇ ਵਿੱਚ ਲੁੱਟ ਕੇ ਰਹਿ ਗਿਆ। ਕੀ ਤੈਨੂੰ ਰਾਜ 'ਤੇ ਭਰੋਸਾ ਨਹੀਂ ਰਿਹਾ? ਅਸਲ ਵਿੱਚ ਭਰਪੂਰ ਦੀ ਸੋਚ ਅਤੇ ਅਹਿਸਾਸ ਬੇਚਾਲ ਭਟਕ ਰਹੇ ਸਨ। ਇਹ ਗੱਲ ਨਹੀਂ। ਰਾਜ ਮੇਰੇ ਲਈ ਮਰ ਵੀ ਸਕਦੀ ਹੈ, ਪਰ ਮਰ ਜਾਣਾ ਜ਼ਿੰਦਗੀ ਵਿੱਚ ਸ਼ਾਮਲ ਨਹੀਂ। ਜ਼ਿੰਦਗੀ ਦੇਣਾ ਤੇ ਲੈਣਾ ਅੱਜ ਰਾਜ ਦੇ ਵੱਸ ਨਹੀਂ ਰਿਹਾ। ਚਰਨ ਨੂੰ ਸਿਆਸੀ-ਸਮਾਜੀ ਸੂਝ ਦੇਣ ਵਾਲਾ ਭਰਪੂਰ ਅੱਜ ਆਪੇ ਭੁੱਲ ਗਿਆ ਸੀ ਕਿ ਵਿਰੋਧੀ ਕਦਰਾਂ ਕਿਸੇ ਪਿਆਰ ਜੋੜੇ ਨੂੰ ਕਾਮਯਾਬ ਨਹੀਂ ਹੋਣ ਦਿੰਦੀਆਂ। ਤੂੰ ਨਹੀਂ ਜਾਣਦਾ। ਇੱਥੇ ਤਾਂ ਵਿਰੋਧੀ ਕਦਰਾਂ ਦੀ ਸਿੱਧੀ ਟੱਕਰ ਹੈ। ਮੈਂ ਤਾਂ ਇੱਥੋਂ ਤੱਕ ਕਹਾਂਗਾ, ਹਾਲੇ ਰਾਜ ਸਾਂਗਾਂ ਬਰਾਬਰ ਦੀਆਂ ਕੀਮਤਾਂ ਵਿੱਚ ਵੀ ਪਿਆਰ ਦੀ ਪਿਆਰ ਦੀ ਕਾਮੇਡੀ ਅਸੰਭਵ ਹੈ। ਚਰਨ ਨੇ ਆਪਣਾ ਸਿਰ ਦੋਹਾਂ ਹੱਥਾਂ ਵਿੱਚ ਬੋਚ ਲਿਆ। ਇਹ ਗੱਲ ਤਾਂ ਠੀਕ ਹੈ, ਮੈਂ ਸਮਝਦਾਂ, ਪਰ ਡਾਕਟਰ ਬਾਹਰ ਫਿਰਿਆ-ਤੁਰਿਆ ਆਦਮੀ ਹੈ। ਉਸ 'ਤੇ ਨਵੀਂ ਸੱਭਿਅਤਾ ਦਾ ਜ਼ਰੂਰ ਅਸਰ ਹੋਵੇਗਾ। ਉਹ ਆਪਣੀ ਲੜਕੀ ਦੇ ਡਾਰਕ ਫਿਊਚਰ ਬਾਰੇ ਨਾ ਸੋਚੇਗਾ? ਭਰਪੂਰ ਨੇ ਆਪਣੀ ਚਿੰਤਾ ਵਿੱਚੋਂ ਇੱਕ ਦਲੀਲ ਨੂੰ ਉਗਾਲਿਆ। ਜਿਸ ਨੂੰ ਤੂੰ ਡਾਰਕ ਭਵਿੱਖ ਆਖਦਾ ਹੈਂ, ਉਸ ਨੂੰ ਉਹ ਵੱਡੇ ਹੋਣਾ ਭਾਵ ਤਰੱਕੀ ਕਰਨਾ ਸਮਝਦਾ ਹੈ। ਉਸ ਸਾਰੀ ਉਮਰ ਅੰਗਰੇਜ਼ਾਂ ਦੇ ਰਾਜ ਵਿੱਚ ਨੌਕਰੀ ਕੀਤੀ ਹੈ ਤੇ ਜਗੀਰਦਾਰਾਂ ਨਾਲ ਰਿਸ਼ਤਾ ਗੰਢ ਕੇ ਇੱਜ਼ਤ-ਮਾਣ ਵਾਲਾ ਬਣਨਾ ਚਾਹੁੰਦਾ ਹੈ। ਉਸ ਦੀ ਗੁਲਾਮ ਜ਼ਿਹਨੀਅਤ ਵਿੱਚ ਪਾਲ ਸੋਨਾ ਤੇ ਮੈਂ ਲੋਹਾ ਹਾਂ। ਚਰਨ ਨੇ ਗੱਲ ਨਿਖਾਰ ਕੇ ਮੱਖਣ ਵਿੱਚੋਂ ਵਾਲ ਧੋ ਦਿੱਤਾ। ਫਿਰ ਤਾਂ ਮੁਸ਼ਕਲ ਬੁੱਧੂ ਏ। ਭਰਪੂਰ ਚਰਨ ਦੀਆਂ ਗੱਲਾਂ ਦਾ ਕਾਇਲ ਹੋ ਗਿਆ। ਚਰਨ ਨੇ ਸਿਰ ਮੇਜ਼ 'ਤੇ ਰੱਖਦਿਆਂ ਕਾਪੀ ਦਾ ਬਟਨ ਫਿਰ ਖੋਲ੍ਹ ਦਿੱਤਾ। ਭਰਪੂਰ, ਹੁਣ ਮੈਂ ਸਿਵਾਏ ਰਾਜ ਦੀ ਜ਼ਿੰਦਗੀ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਾਂ। ਉਸ ਨਹੀਂ-ਨਹੀਂ ਵਿੱਚ ਜ਼ੋਰ ਨਾਲ ਸਿਰ ਮਾਰਿਆ। ਪਰ ਮੈਂ ਨਿਕਲ ਕਿਸ ਤਰ੍ਹਾਂ ਸਕਾਂਗਾ? ਨਹੀਂ, ਮੈਨੂੰ ਰਾਜ ਨੂੰ ਇਹ ਜਣਾਉਣਾ ਚਾਹੁੰਦਾ ਹਾਂ। ਮੈਂ ਉਸ ਤੋਂ ਬੇਖ਼ਬਰ ਉਸ ਦੇ ਰਾਹ ਦੇ ਕੰਡੇ ਤੋੜਾਂਗਾ। ਉਹ ਮੇਰੀ ਖਾਤਰ ਕਿਸੇ ਤਰ੍ਹਾਂ ਬਦਨਾਮ ਨਹੀਂ ਹੋਣੀ ਚਾਹੀਦੀ। ਨਹੀਂ ਤਾਂ। ਉਹ ਜਿਸ ਥਾਂ ਜਾ ਰਹੀ ਏ, ਸ਼ੱਕਾਂ ਤੇ ਵਹਿਮਾਂ ਦਾ ਘਰ ਹੈ। ਇਹ ਕੀ ਹੋ ਗਿਆ? ਉਸ ਮੇਜ਼ 'ਤੇ ਹੱਥ ਮਾਰ ਕੇ ਆਖਿਆ, ਇਸ ਸਮਾਜ ਵਿੱਚ ਇਨਸਾਨ ਦੀ ਕੀ ਅਹਿਮੀਅਤ ਹੈ, ਜ਼ਿੰਦਗੀ ਦੀ ਕੀਮਤ? ਸਿਰਫ਼ ਰੁਲ ਜਾਣਾ, ਖ਼ਤਮ ਹੋ ਜਾਣ ਤੋਂ ਪਹਿਲਾਂ ਮਰ ਮੁੱਕ ਜਾਣਾ। ਉਸ ਦੇ ਦਿਮਾਗ਼ ਦੀ ਚੇਤ-ਅਚੇਤ ਧਾਰਾਂ ਫੁੱਟ ਪੈਂਦੀਆਂ। ਬੋਲ ਉਸ ਦੇ ਮੂੰਹੋਂ ਚਸ਼ਮੇ ਦੇ ਪਾਣੀ ਵਾਂਗ ਸਾਰ ਵਹਿ ਰਹੇ ਸਨ। ਇਹ ਤਾਂ ਤੂੰ ਆਪ ਹੀ ਦੱਸ ਚੁੱਕਾ ਏਂ ਭਰਪੀਤ, ਕਦਰਾਂ ਸਮੇਂ ਪਿਆਰ ਨਹੀਂ ਬਣ ਸਕਦਾ। ਫਿਰ ਸਿਵਾਏ ਜੱਦੋ-ਜਹਿਦ ਦੇ ਕੋਈ ਰਾਹ ਨਹੀਂ ਜ਼ਿੰਦਗੀ ਦੇ ਧਾਰੇ ਨੂੰ। ਬਕਵਾਸ ਬੰਦ ਕਰ। ਚਰਨ ਨੇ ਜੋੜ ਕੇ ਮੁੱਕੀ ਮਾਰੀ। ਉਸ ਭਰਪੂਰ ਨੂੰ ਜ਼ਿੰਦਗੀ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਘੂਰਿਆ। ਉਸ ਤੋਂ ਭੈਅ ਆ ਰਿਹਾ ਸੀ। ਮੈਂ ਤੇਰੇ ਕੋਲੋਂ ਸਿੱਖਿਆ ਲੈਣ ਨਹੀਂ ਆਇਆ। ਦੋਵੇਂ ਚੁੱਪ ਹੋ ਗਏ। ਇੱਕ ਪੁਲਾੜ ਦੋਹਾਂ ਨੂੰ ਕੋਹ ਰਿਹਾ ਸੀ। ਚਰਨ ਦਾ ਅੰਦਰ ਵਿਰੋਧ ਬਣ-ਬਣ ਚਿਹਰੇ 'ਤੇ ਆਉਂਦਾ, ਜਿਸ ਨਾਲ ਉਹ ਹਰ ਪਲ ਕਰੂਪ ਹੋ ਰਿਹਾ ਸੀ। ਪ੍ਰਭਾਤ ਦੇ ਪਹਿਲੂ ਤੋਂ ਭੂਰਾ ਚਰਨ ਦੀ ਛਾਂ ਜਾਪਦਾ। ਉਸ ਆਪਣੇ ਆਪ ਨੂੰ ਉਹਦੇ ਸਾਹਮਣੇ ਕਦੇ ਇੰਨਾ ਹੌਲਾ ਪ੍ਰਤੀਤ ਨਹੀਂ ਸੀ ਕੀਤਾ। "ਭੂਰੇ," ਚਰਨ ਨੇ ਬਹੁਤ ਹੀ ਨਰਮੀ ਨਾਲ ਆਖਿਆ, "ਚਾਹ ਬਣਾਵਾਂ? ਨਾਲੇ ਰਾਤੀਂ ਸਿਨੇਮੇ ਵੀ ਜਾਣਾ ਏ।" "ਕੋਈ ਫ਼ਿਲਮ ਚੰਗੀ ਨਹੀਂ," ਭਰਪੂਰ ਨੇ ਉੱਤਰ ਦਿੱਤਾ। "ਸਵਾਲ ਚੰਗੀ-ਮਾੜੀ ਦਾ ਨਹੀਂ, ਸਿਰਫ਼ ਵੇਖਣ ਕਰਕੇ ਵੇਖਣੀ ਏ। ਨਾਲੇ ਅੱਜ ਪੀਣੀ ਵੀ ਰੱਜ ਕੇ ਐ।" "ਚਰਨ।" ਭਰਪੂਰ ਦੁਖੀ ਦੁੱਖ ਭਰੀ ਹੈਰਾਨੀ ਵਿੱਚ ਤਣ ਗਿਆ। ਉਸ ਦੇ ਦਿਮਾਗ਼ ਵਿੱਚ ਨਹੀਂ ਆ ਸਕਦੀ ਚਰਨ ਕਦੇ ਨੀਵੀਂ ਢਾਲ ਨੂੰ ਵੀ ਸੋਚੇਗਾ। "ਤੂੰ ਆਖਣਾ ਚਾਹੁੰਦਾ ਏਂ ਕਿ ਮੈਂ ਤਾਂ ਸਿਆਣਾ ਹਾਂ।" "ਸਿਆਣਾ ਬਣ ਕੇ ਵੀ ਦੇਖ ਲਿਆ। ਤੈਨੂੰ ਜਿੰਨਾ ਮਹਿਸੂਸ ਕਰੋਗੇ, ਓਨਾ ਹੀ ਜ਼ਿੰਦਗੀ ਭਰ ਸੜੋਗੇ। ਤੁਹਾਡੇ ਅੰਗਿਆਰਿਆਂ 'ਤੇ ਕੋਈ ਪਾਣੀ ਪਾਉਣ ਵਾਲਾ ਨਹੀਂ ਆਵੇਗਾ।" ਚਰਨ ਵਫਰਿਆ ਜਾਪਦਾ ਸੀ। "ਚਰਨ, ਤੈਨੂੰ ਕੀ ਹੋ ਗਿਆ?" ਭੂਰਾ ਧਾਹ ਮਾਰਨ ਵਾਲਾ ਹੋਇਆ ਸੀ। ਉਹ ਉਸ ਦੇ ਕੋਲ ਆ ਗਿਆ। ਆਪਣੇ ਪਿਆਰ ਦੇ ਜ਼ੋਰ ਚਿਤਾਵਨੀ ਦਿੰਦਿਆਂ ਕਿਹਾ, "ਮੈਂ ਤੈਨੂੰ ਕਦੇ ਸ਼ਰਾਬ ਨਹੀਂ ਪੀਣ ਦੇਵਾਂਗਾ, ਕਦੇ ਅਵਾਰਾ ਨਹੀਂ ਹੋਣ ਦੇਵਾਂਗਾ।" "ਕਾਸ਼, ਤੂੰ ਨਾ ਪੀਣ ਦੇਵੇਂ, ਨਾ ਹੋਣ ਦੇਵੇਂ।" ਭਰਪੂਰ ਨੇ ਚਰਨ ਨੇ ਭਰਪੂਰ ਨੂੰ ਜੱਫੀ ਪਾ ਲਈ। ਇੰਤਹਾ ਪੀੜ ਵਿੱਚ ਉਸ ਦੇ ਦੰਦ ਬੁੱਲ੍ਹ ਵਿੱਚ ਖੁੱਭਦੇ ਜਾ ਰਹੇ ਸਨ। ਉਸ ਦੇ ਕਰੁਣਾ ਭਰੇ ਚਿਹਰੇ ਦੀ ਸੰਜੀਦਗੀ ਦੀ ਪੇਪੜੀ ਜੰਮ ਗਈ। ਉਸ ਦੀਆਂ ਘ੍ਰਿਣਿਤ ਅੱਖਾਂ ਵਿੱਚ ਪਿਆਰ ਦੇ ਵਲਵਲੇ ਸੜ ਕੇ ਲਾਲੀ ਦੇ ਰਹੇ ਸਨ ਤੇ ਉਸ ਦੇ ਪਿਘਲ ਰਹੇ ਅਹਿਸਾਸ ਵਿੱਚ ਕਰੋੜਾਂ ਜ਼ਿੰਦਗੀਆਂ ਦਾ ਖ਼ੂਨ ਤਾਜ਼ਾ ਸੀ। ਧੰਨਵਾਦ ਜੀ।